ਹਾਂਜੀ ਭਰਾ ਜੀ, ਅਸੀਂ ਚੱਲੇ ਆਂ ਅੱਜ ਕਬੂਤਰਬਾਜੀ ਮੁਕਾਬਲਾ ਪਿੰਡ ਹੁਸ਼ਿਆਰਪੁਰ, ਜਲੰਧਰ ਦੁਆਬੇ ਏਰੀਏ ਦਾ ਪਿੰਡ ਆ। ਰਾਮਾ ਮੰਡੀ ਬੱਸਾਂ ਚੱਲੀਆਂ ਸਾਰੀਆਂ, ਆਪਾਂ ਇਕੱਠ ਦਿਖਾਉਂਦੇ ਆ। ਲਓ ਜੀ, ਬੱਸਾਂ ਆ ਗਈਆਂ ਆਪਣੀਆਂ ਸਾਰੀਆਂ, ਜਲੰਧਰੋਂ ਲੱਗੇ ਆ ਤੁਰਨ। ਭਰਾ ਮੇਰੇ ਸਾਰੇ ਰੁਕੇ ਆ ਰੈਡੀ, ਦੱਸਦੇ ਸਾਨੂੰ ਚੱਕੇ ਚੜ੍ਹਨ ਅਸੀਂ ਹੁਣ ਬੱਸਾਂ 'ਚ। ਲੱਗੇ ਬੱਸਾਂ ਆ ਗਈਆਂ, ਭਰ ਕੇ ਚੱਲੀਆਂ ਹੁਣ ਜਲੰਧਰੋਂ। ਅਸੀਂ ਜਲੰਧਰੋਂ ਬਹਿ ਗਏ ਆ ਬੱਸੇ, ਹੁਣ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਬੂਤਰਬਾਜੀ ਦਾ ਇਕੱਠ ਕਿੰਨਾ ਕੁ ਹੁੰਦਾ ਆ, ਜਾ ਕੇ ਦਿਖਾਵਾਂਗੇ ਅਸੀਂ ਸਾਰੇ ਜਣੇ ਤੁਹਾਨੂੰ। ਲਓ ਜੀ, ਸਾਰੇ ਬੱਸਾਂ 'ਚ ਚੜ੍ਹੀ ਜਾਂਦੇ ਆ, ਇਕੱਠ ਲੱਗਾ ਹੋਣ ਪੂਰਾ। ਦਿਖਾਉਂਦੇ ਆ ਬੱਸਾਂ 'ਚ ਤੁਹਾਨੂੰ। ਲਓ ਜੀ, ਮੌਸਮ ਵੀ ਖਰਾਬ ਆ, ਇੱਧਰ ਬੱਸਾਂ ਵੀ ਚੱਲੀਆਂ ਜਾਂਦੀਆਂ, ਦੇਖਦੇ ਆ, ਰਾਮਾ ਮੰਡੀ ਖੜੇ ਆ। ਬੱਸਾਂ ਆ ਗਈਆਂ। ਦਿਖਾਉਂਦੇ ਆ। ਲਓ ਜੀ, ਅਸੀਂ ਤੁਰ ਪਏ ਆ ਜਲੰਧਰੋਂ ਰਾਮਾ ਮੰਡੀ ਤੇ ਬਾਕੀ ਜਾਂਦੇ ਮੌਸਮ ਅਸੀਂ ਫਗਵਾੜੇ ਪਹੁੰਚ ਚੱਲੇ ਆ।
ਭਾਈ, ਦੇਖਿਓ ਮਾੜਾ ਜਿਹਾ।
ਯਾਰ, ਮਾੜਾ ਚੱਲਦਾ ਮੋਟਰਸਾਈਕਲ। ਲਓ ਜੀ, ਆਪਾਂ ਆਹ ਵਾਲੀ ਬੱਸੇ ਚੱਲੇ ਆ ਲੁਧਿਆਣੇ ਨੂੰ ਕਬੂਤਰਬਾਜੀ ਰੈਲੀ 'ਚ ਹਸਨਪੁਰ ਦਾ। ਬਾਕੀ ਦੇਖਦੇ ਆ ਜਾ ਕੇ ਇੱਥੇ ਕੀ ਬਣਦਾ, ਇਕੱਠ ਦਿਖਾਉਂਦੇ ਤੁਹਾਨੂੰ ਪੂਰਾ। ਲਓ ਜੀ, ਫਗਵਾੜੇ ਤੋਂ ਟੱਪ ਗਏ ਆ ਗਾਹਾਂ ਅਸੀਂ ਤੇ ਬਾਕੀ ਦਿਖਾਉਂਦੇ ਤੁਹਾਨੂੰ ਜਾਂਦੇ ਜਾਂਦੇ ਆ। ਹੁਣ ਸ਼ੂਗਰ ਮਿੱਲ ਵੀ ਆਉਣ ਵਾਲੀ ਆ ਮੂਹਰੇ, ਤੁਹਾਨੂੰ ਸ਼ੂਗਰ ਮਿੱਲ ਵੀ ਦਿਖਾਵਾਂਗੇ ਇੱਧਰ।
ਲੋ ਜੀ, ਆਪਾਂ ਬੰਗਿਆਂ ਟੱਪ ਗਏ ਆ। ਬਸ ਹੁਣ ਲੁਧਿਆਣਾ ਆਉਣ ਵਾਲਾ, ਲੁਧਿਆਣਾ ਆਪਾਂ ਟੱਪ ਕੇ ਜਦੋਂ ਦੇ ਵਿੱਚ ਆਉਂਦੇ ਆ, ਪੰਪ ਆ ਗਿਆ, ਬਸ ਆਪਾਂ ਪਹੁੰਚਣ ਵਾਲੇ ਆ ਸੈਦਪੁਰ। ਤੇ ਕਬੂਤਰ ਬਾਈਆਂ ਦਾ ਇਕੱਠ ਕਿੰਨਾ ਕੁ ਹੁੰਦਾ ਉੱਥੇ, ਬਹੁਤ ਲੋਕੀ ਆਏ ਹੋਣੇ, ਆਪਣੀਆਂ ਵੀ ਬੱਸਾਂ ਭਰੀਆਂ ਹੋਈਆਂ। ਲਓ ਜੀ, ਦਰਿਆ ਆ ਗਿਆ ਲੁਧਿਆਣੇ ਨੂੰ ਜਾਂਦੇ ਨੂੰ ਆਪਾਂ ਨੂੰ। ਪਾਣੀ ਇੱਥੇ ਵੀ ਚੰਗਾ ਆ, ਫੁੱਲ ਪਾਣੀ ਆ ਇੱਥੇ। ਦੇਖੋ ਕਿੰਨਾ ਪਾਣੀ ਆ। ਅੱਜ ਤਾਂ ਮੌਸਮ ਚੜ੍ਹਿਆ, ਧੁੱਪ ਧਾਪ ਨਹੀਂ ਚੜ੍ਹੀ ਹੈਗੀ, ਘੱਟ ਹੋਣਾ ਆ, ਨਹੀਂ ਤਾਂ ਗਰਮੀ ਹੁੰਦੀ ਤਾਂ ਬਹੁਤ ਬੁਰਾ ਹਾਲ ਹੋਣਾ ਇੱਥੇ ਅੱਜ। ਚਲੋ ਬਾਬੇ ਨੇ ਅੱਜ ਮਿਹਰ ਕੀਤੀ, ਮੌਸਮ ਵੀ ਠੰਡਾ ਕਰ ਦਿੱਤਾ। ਦੇਖੋ ਇੱਥੇ ਪਾਣੀ ਕਿੰਨਾ ਦਰਿਆ ਦੇ ਵਿੱਚ। ਹੁਣ ਅਸੀਂ ਪਹੁੰਚਣ ਵਾਲੇ ਤਕਰੀਬਨ ਤਕਰੀਬਨ ਪਹੁੰਚ ਜਾਣਾ 8:30, 9 ਵਜੇ ਦੇ ਵਿੱਚ ਵਿੱਚ। ਬਾਕੀ ਦਿਖਾਉਂਦੇ ਉੱਥੇ ਜਾ ਕੇ ਰੌਣਕ ਮੇਲਾ। ਸੁਪਰਸਟਾਰ ਸਾਰੇ ਆਏ ਹੋਣੇ ਤਕਰੀਬਨ ਤਕੜੇ ਤੋਂ ਤਕੜੇ। ਲਓ ਜੀ, ਇਹ ਟੋਲ ਪਲਾਜ਼ਾ ਆ ਗਿਆ ਲੁਧਿਆਣੇ ਵਾਲਾ। ਹੁਣ ਇੱਥੇ ਪਰਚੀ ਕਟਾਉਣੀ ਆ ਆਪਾਂ। ਤੁਹਾਨੂੰ ਦੱਸਣਾ, ਸਾਰੀਆਂ ਬੱਸਾਂ ਰੈਲੀ ਤੇ ਚੱਲੀਆਂ ਜਿੰਨੀਆਂ ਵੀ। ਮੁੱਲਾਂਪੁਰ ਤੱਕ ਵਾਲੇ ਰੋਡ ਤੇ ਪੈ ਗਏ ਆ ਅਸੀਂ, ਲੁਧਿਆਣਾ ਟੱਪ ਗਏ ਆ। ਆ ਜਾਂਦਾ ਗਾ ਮੁੱਲਾਂਪੁਰ ਤੱਕ ਆਉਂਦਾ ਆਪਾਂ। ਬਾਕੀ ਦੇਖਦੇ ਆ ਕਿੰਨੇ ਟਾਈਮ ਨੂੰ ਪਹੁੰਚਦੇ ਆ। ਤਕਰੀਬਨ ਤਕਰੀਬਨ ਪਹੁੰਚਣ ਵਾਲੇ ਆ, 8:30 ਹੋ ਗਏ ਆ। 10 ਵਜੇ ਇਕੱਠ ਸ਼ੁਰੂ ਆ। ਇਹ ਟੋਲ ਪਲਾਜ਼ਾ ਆ ਗਿਆ। ਹਾਂਜੀ ਹਾਂਜੀ ਵੀਰ ਜੀ, ਅਸੀਂ ਵੀ ਆਉਂਦੇ ਪਏ ਆ, ਜਲੰਧਰੋਂ ਆਉਂਦੇ ਪਏ ਆ। ਮੁੱਲਾਂਪੁਰ ਤੱਕ ਸਾਡੇ ਰਹਿ ਗਿਆ 5-7 ਕਿਲੋਮੀਟਰ। ਆ ਗਏ ਅਸੀਂ ਵੀ, ਬਸ ਪਹੁੰਚਣ ਵਾਲੇ ਆ। ਤਿੰਨ ਬੱਸਾਂ ਜਲੰਧਰੋਂ ਆਈਆਂ। ਲਓ ਜੀ, ਸਾਰੇ ਭਰਾ ਆਪਣੇ ਕਬੂਤਰਬਾਜ਼ ਇਕੱਠੇ ਹੋਏ ਆ, ਇੱਥੇ ਲੰਗਰ ਲਾਇਆ ਗਜਰੇਲੇ ਦਾ ਘਰੇ ਕਹਿੰਦੇ। ਔਰ ਸਾਰੇ ਚੱਲੇ ਭਰਾ ਮੇਰੇ, ਟਰਾਲੀਆਂ ਭਰੀਆਂ ਕਬੂਤਰਬਾਜ਼ ਭਰਾਵਾਂ ਦੀਆਂ, ਤਕਰੀਬਨ ਸਾਰੇ ਚੱਲੇ ਆ। ਚਲੋ। ਲਓ ਜੀ, ਦੇਖੋ ਆਪਣੇ ਕਬੂਤਰਬਾਜ਼ ਭਰਾ ਆਉਂਦੇ ਸਾਰੇ ਗੱਡੀਆਂ ਭਰ ਭਰ ਕੇ, ਸਾਰੀਆਂ ਰੈਲੀ ਤੇ ਚੱਲੀਆਂ। ਜਿੰਨੇ ਵੀ ਆਪਣੇ ਕਬੂਤਰਬਾਜ਼ ਭਰਾ ਆ, ਸਾਰੇ ਉੱਥੇ ਚੱਲੇ ਆ, ਗੱਡੀਆਂ ਆਈਆਂ ਹੋਈਆਂ। ਆਹ ਦੇਖੋ, ਬਹੁਤ ਰੌਣਕ ਮੇਲਾ ਹੋਣਾ ਆ, ਭਰ ਭਰ ਕੇ ਆਉਂਦੇ ਪਏ ਆ ਸਾਰੇ। ਦੇਖਦੇ ਬਾਕੀ ਕਿਹੜਾ ਮਾਹੌਲ ਵੀ ਬਣਦਾ ਜਾ ਕੇ। ਬਹੁਤ ਜਾਣ ਡਿਆ ਇਕੱਠ, ਬਹੁਤ ਤਕੜਾ ਵਾ। ਗੱਡੀਆਂ, ਬੱਸਾਂ, ਟਰੱਕ ਜਾਣ ਡਏ ਆ ਭਰ ਭਰ ਕੇ, ਕਹਿੰਦੇ ਡੋਰ ਸਾਹਿਬ ਹੋ ਕੇ ਜਾਣ ਡਿਆ ਆ। ਜੀ ਅਸੀਂ ਪਹੁੰਚ ਗਏ ਆ ਰੈਲੀ ਤੇ ਕਬੂਤਰਾਂ ਦੀ ਤੇ ਤੁਹਾਨੂੰ ਦਿਖਾਉਂਦੇ ਆ ਹੁਣ ਅਸੀਂ ਮਾਹੌਲ ਚਾਲ ਕਿੱਦਾਂ ਦਾ ਅੱਗੇ ਜਾ ਕੇ। ਲਓ ਜੀ, ਆਪਣੇ ਸਾਰੇ ਭਰਾ ਤੁਰੇ ਜਾਂਦੇ ਆ ਰੈਲੀ ਦੇ। ਆਹ ਇਕੱਠ ਦੇਖ ਲਓ, ਆਹ ਗੱਡੀਆਂ ਖੜੀਆਂ, ਬਾਕੀ ਵੀਡੀਓ ਬਣਾਉਣੇ ਅੱਗੇ ਜਾ ਕੇ। ਬਾਕੀ ਆ ਤੁਰੇ ਜਾਂਦੇ ਆ। ਬਹੁਤ ਇਕੱਠ ਆ, ਬਹੁਤ ਰੌਣਕ ਮੇਲਾ। ਸਾਰੇ ਕਬੂਤਰਬਾਜ਼ ਭਰਾ, ਕੁੱਕੜਬਾਜ਼, ਕੁੱਤਿਆਂ ਵਾਲੇ, ਬੌਲਦਾਂ ਵਾਲੇ, ਘੋੜਿਆਂ ਵਾਲੇ ਸਾਰੇ ਪਹੁੰਚੇ ਹੋ ਆ। ਆ ਟੈਂਪੂ ਵੀ ਪਹੁੰਚਿਆ ਵਿੱਚ, ਹਰੀਪੁਰੋਂ ਆਇਆ ਇਹ।
ਲਓ ਜੀ, ਇਕੱਠ ਦੇਖੋ ਕਿੰਨਾ ਇਕੱਠ ਆ ਇੱਥੇ। ਆਹ ਲਓ, ਸਾਰਿਆਂ ਨੇ ਸਟਿੱਕਰ ਲੋਗੋ ਲਾਏ ਹੋਏ ਆ। ਦੇਖੋ ਕਿੰਨਾ ਇਕੱਠ ਆ। ਆਹ ਸਾਰਾ ਜਲੰਧਰ ਏਰੀਏ ਦਾ ਇਕੱਠ ਆਇਆ ਬਈ। ਜਲੰਧਰ ਏਰੀਏ ਦਾ ਇਕੱਠ ਆ ਭਰਾ ਮੇਰਾ। ਬਹੁਤ ਇਕੱਠ ਆ, ਅਸੀਂ ਵੀ ਚੱਲੇ ਆ। ਆਹ ਸਾਡਾ ਉਸਤਾਦ ਕਾਡਾ, ਉਸਤਾਦ ਖਿੱਚੀਪੁਰੀਆ, ਅੰਮ੍ਰਿਤਪਾਲ ਸਿੰਘ ਦਿਓਲ। ਦੇਖੋ, ਬਾਕੀ ਚੱਲਦੇ ਆ, ਦੇਖਦੇ ਆ ਕੀ ਬਣਦਾ। ਬਹੁਤ ਸੰਗਤ ਆਈ ਓ ਆ, ਬਹੁਤ ਸ਼ੌਂਕੀ ਭਰਾ ਕਬੂਤਰ ਬਾਜ਼ਾਂ ਦੇ ਆਏ ਓ ਆ। ਲਓ ਜੀ, ਕਰੋ ਚੈੱਕ, ਆਪਣੇ ਸਾਰੇ ਕਬੂਤਰਬਾਜ਼ ਭਰਾ ਆਏ ਓ ਆ। ਆਹ ਗੇਟ ਆ ਗਿਆ ਮੁੱਲਾਂਪੁਰ ਖਾਲਸਾ ਹੁਸੈਨਪੁਰ ਦਾ, ਇੱਥੇ ਚੱਲੇ ਆਪਾਂ ਸਾਰੇ। ਆਹ ਦੇਖੋ, ਲੋਗੋ ਲੱਗੀ ਹੋ ਭਰਾ ਮੇਰਾ ਸਾਰੇ। ਆਹ ਲਓ ਜੀ, ਕੱਦੂ ਵੀ ਕੀਤਾ ਇੱਥੇ। ਬਹੁਤ ਰਸ਼ ਆ ਜੀ, ਬਹੁਤ ਰਸ਼, ਹੱਦੋਂ ਵੱਧ ਰਸ਼। ਬਹੁਤ ਰਸ਼ ਆ। ਆਹ ਸਾਰੇ ਭਰਾ ਆਉਂਦੇ ਪਏ ਆ, ਹਾਲੇ 10 ਵਜੇ ਸ਼ੁਰੂ ਹੋਣਾ ਇਕੱਠ।
ਮੂਹਰਲੇ ਪਾਸੇ ਬਈ, ਇਹ ਛੱਡ ਕੇ ਮਗਰਲੇ ਪਾਸੇ ਬੈਠੋ। ਜੇ ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਲਾਉਣਾ, ਇਹ ਜ਼ਰੂਰ ਬੇਨਤੀ ਮੰਨ ਲਓ। ਆਹ ਸਟੇਜ ਦੇ ਬੈਰੀਕੇਡ ਦੇ ਮੂਹਰੇ 6 ਫੁੱਟ ਜਗ੍ਹਾ।
ਲਓ ਜੀ, ਅਸੀਂ ਇਕੱਠ 'ਚ ਪਹੁੰਚ ਚੁੱਕੇ ਆ ਗਰਾਊਂਡੇ
ਮੇਰੇ ਸਟੇਜ ਤੋਂ ਬੇਨਤੀ ਹੈ ਵੀ 10 ਵਜੇ ਆਪਾਂ ਪ੍ਰੋਗਰਾਮ ਜਿਹੜਾ ਸ਼ੁਰੂ ਕਰਨਾ, 10 ਵਜੇ ਦਾ ਆਪਾਂ ਸਟੇਜ ਦਾ ਪ੍ਰੋਗਰਾਮ ਦਿੱਤਾ ਸੀ, ਜਿਹਨੇ ਕੋਈ ਛਕਣਾ ਛਕ ਲਓ, ਬਾਕੀ ਜਿਹੜੇ ਆ ਸਾਰੇ ਨਾਲ ਦੀ ਨਾਲ ਬੈਠੀ ਚੱਲੋ। ਆਪਾਂ ਗਰਾਊਂਡ ਦੇ ਵਿੱਚ ਜਿਹੜੀ ਸ਼ਾਂਤੀ ਦਾ ਪੈਗਾਮ ਭੇਜਣਾ ਸਰਕਾਰ ਨੂੰ, ਉਹ ਆਪਣਾ ਉੱਪਰ ਕੈਮਰਾ ਕੰਮ ਕਰ ਰਿਹਾ। ਜਦੋਂ ਕੈਮਰੇ ਦੇ ਵਿੱਚ ਕੈਚ ਹੋ ਗਏ ਤੁਸੀਂ, ਉਹਦੇ ਵਿੱਚ ਜਿਹੜੀਆਂ ਫੋਟੋਸ, ਵਧੀਆ ਫੋਟੋਸ ਨੇ, ਜਿਹੜੇ ਉਹ ਜਿੰਦਾਬਾਦ ਕਹਿੰਦੇ ਆ। ਫ੍ਰੀ ਮੈਡੀਕਲ ਸੇਵਾ ਵੱਲੋਂ ਡਾਕਟਰ ਗੁਰਦੀਪ ਸਿੰਘ ਚੌਟਲ ਦੀ ਬਹੁਤ ਵੱਡੀ ਸੇਵਾ। ਜੇ ਕਿਸੇ ਵੀਰ ਨੂੰ ਕੋਈ ਪ੍ਰੋਬਲਮ ਹੁੰਦੀ ਆ, ਇੱਧਰ ਮੈਡੀਕਲ ਵਾਲੇ ਬੈਠੇ ਆ, ਉਹਨਾਂ ਦੇ ਕੋਲੇ ਜਾ ਕੇ ਕੋਈ ਦਵਾਈ।
ਤੂੰ ਕਹਿੰਦਾ ਦਵਾਈ।